ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲਿਆਂ ਦੀ ਯਾਦ ਵਿੱਚ ਜਨਮ ਸਥਾਨ ਪਿੰਡ ਘਨੂਪੁਰ ਕਾਲੇ ਵਿੱਚ 23ਵਾਂ ਸਾਲਾਨਾ ਬਰਸੀ ਬੜੀ ਸ਼ਰਧਾ ਅਤੇ ਧੂਮ-ਧਾਮ ਨਾਲ ਮਨਾਈ ਗਈ। ਇਸ ਮੌਕੇ ਤੇ ਰਾਗੀ ਅਤੇ ਢਾਡੀ ਜਥਿਆਂ ਨੇ ਸੰਗਤਾਂ ਨੂੰ ਨਿਹਾਲ ਕੀਤਾ ਅਤੇ ਗੁਰੂ ਨਾਲ ਜੋੜਿਆ। 3 ਦਿਨ ਤੋਂ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ ਅਤੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਬੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ। ਸਾਰੀ ਸੰਗਤ ਗੱਜ ਕੇ ਬੋਲਣਾ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਧੰਨ ਧੰਨ ਸੰਤ ਬਾਬਾ ਦਰਸ਼ਨ ਸਿੰਘ ਜੀ ਬਾਪੂ ਜੀ ਕੁੱਲੀ ਵਾਲਿਆਂ ਦੀ ਅੱਜ ਸਾਲਾਨਾ ਬਰਸੀ ਹੈ ਜੀ। ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਮੈਂ ਤੇ ਇੱਕ ਇਹ ਸੰਦੇਸ਼ ਦੇਣਾ ਚਾਹੁੰਦਾ ਜੀ, ਜਿੱਦਾਂ ਬਾਪੂ ਨੇ ਸਾਡੇ ਨਗਰ ਦੇ ਵਿੱਚ ਰੌਣਕਾਂ ਲਾਈਆਂ ਨਾ ਜੀ, ਇੱਦਾਂ ਹੀ ਸਾਰੇ ਜਿੰਨੇ ਨੌਜਵਾਨ ਸਿੰਘ ਨੇ, ਇਹ ਸੱਜਣ ਨਸ਼ੇ ਤੋਂ ਪਰਤ ਹੋਣ, ਨਸ਼ੇ ਛੱਡਣ ਤੇ ਗੁਰੂ ਵਾਲੇ ਬਣਨ ਜੀ, ਸੇਵਾ ਤੇ ਸਿਮਰਨ ਕਰਨ ਜੀ। ਇਹ ਇੱਕ ਸਾਡੇ ਬਾਪੂ ਕੁੱਲੀ ਵਾਲੇ ਦਾ ਸੰਦੇਸ਼ ਸੀ। ਇਹ ਹੀ ਮੈਂ ਪਿਆਰੀ ਸਾਰੀ ਸਾਧ ਸੰਗਤ ਨੂੰ ਸੰਦੇਸ਼ ਦੇਣਾ ਚਾਹੁੰਦਾ।
ਅੱਜ ਕਿੱਦਾਂ ਰੌਣਕਾਂ ਲੱਗੀਆਂ ਇੱਥੇ ਅੱਜ?
ਰੌਣਕਾਂ ਬਹੁਤ, ਗੁਰੂ ਦੀ ਕਿਰਪਾ ਜੀ, ਹਰ ਹਰ ਵਸਤੂ ਨਾ ਕੀ ਉੱਪਰ ਚੱਲਣ ਡਈ ਆ ਜੀ। ਜੋ ਗੁਰੂ ਪਾਤਸ਼ਾਹ ਬਾਪੂ ਕੁੱਲੀ ਵਾਲੇ ਨੇ ਇਹ ਭਾਗ ਲਾਏ ਆ ਨਾ ਜੀ, ਇਹ ਲੱਗੇ ਰਹਿਣ ਜੀ ਕਾਲਿਆਂ ਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਕੁੱਲੀ ਵਾਲਿਆਂ ਦੇ ਸਾਲਾਨਾ 23 ਬਰਸੀ ਸਮਾਗਮ ਮਨਾਇਆ ਗਿਆ ਹੈ। ਸਾਰੀ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਗਿਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਰਾਗੀਆਂ ਦਾ, ਕੀਰਤਨੀਆਂ ਦਾ, ਹਲਵਾਈਆਂ ਦਾ ਤੇ ਪਕੌੜੇ ਕੱਢਣ ਵਾਲੇ ਹਲਵਾਈਆਂ ਦਾ ਤੇ ਸਾਡੇ ਲਾਂਗਰੀਆਂ ਦਾ ਤੇ ਸਾਰੀ ਸਾਧ ਸੰਗਤ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀ ਸੰਗਤ ਨੇ ਸਾਡਾ ਗਰੀਬਾਂ ਦਾ ਬਹੁਤ ਸਾਥ ਦਿੱਤਾ ਏ ਤੇ ਬੜੇ ਭਾਗਾਂ ਵਾਲੀ ਸੰਗਤ ਹੈ ਸਾਰੀ, ਜਿਨ੍ਹਾਂ ਗੁਰੂ ਘਰ ਦਾ ਜਸ ਸੁਣਿਆ ਏ ਤੇ ਜਸ ਗਾਇਆ ਏ। ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।